ਹੁਣ ਜੇ ਤੁਹਾਡਾ ਪੇਟ ਠੀਕ ਆ, ਉਹਦੀ ਨਿਸ਼ਾਨੀ ਕੀ ਆ? ਜਦੋਂ ਤੁਸੀਂ ਬੈੱਡ ਤੋਂ ਸਵੇਰ ਨੂੰ ਉੱਠ ਕੇ ਆਪਣੇ ਪੈਰ ਜ਼ਮੀਨ ਤੇ ਲਾਓਗੇ ਤਾਂ ਤੁਹਾਨੂੰ ਪ੍ਰੈਸ਼ਰ ਬਣੇਗਾ, ਟਾਇਲਟ ਆਵੇਗੀ। ਇਹਦਾ ਮਤਲਬ ਤੁਹਾਡਾ ਜਿਹੜਾ ਪੇਟ ਆ ਉਹ ਬਿਲਕੁਲ ਠੀਕ ਆ। ਤੁਹਾਡਾ ਪੇਟ ਖਰਾਬ ਆ, ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਆ, ਤਾਂ ਹੀ ਤੁਸੀਂ ਇਹ ਵੀਡੀਓ ਵੇਖਣ ਵਾਸਤੇ ਆਏ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਬਜ਼ ਤੋਂ ਬਹੁਤ ਹੀ ਵਧੀਆ ਇੱਕ ਤਰੀਕਾ ਦੱਸੂੰਗਾ। ਉਹਦੇ ਨਾਲ ਤੁਹਾਡੀ ਸਿਰਫ ਕਬਜ਼ ਨਹੀਂ, ਪੇਟ ਨਹੀਂ, ਸਾਰਾ ਸਰੀਰ ਸਿਰ ਤੋਂ ਲੈ ਕੇ ਪੈਰਾਂ ਤੱਕ ਠੀਕ ਹੋਊਗਾ। ਪਰ ਜੋ ਅਸੀਂ ਦੱਸਣਾ ਆ ਉਹ ਤੁਸੀਂ ਰੋਜ਼ਾਨਾ ਕਰਨਾ, ਤਾਂ ਹੀ ਉਹਦਾ ਰਿਜ਼ਲਟ ਮਿਲਣਾ। ਅੱਜ ਦੀ ਜੋ ਸਾਡੀ ਜ਼ਿੰਦਗੀ ਹੈ ਨਾ, ਬਹੁਤ ਹੀ ਭੱਜ ਦੌੜ ਆ। ਇਸੇ ਭੱਜ ਦੌੜ ਦੇ ਚੱਕਰ ਦੇ ਵਿੱਚ ਕਈ ਲੋਕ ਆਪਣੇ ਸਰੀਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਸਾਡਾ ਧਿਆਨ ਹਰ ਸਮੇਂ ਕਿੱਥੇ ਰਹਿੰਦਾ? ਕੰਮਾਂ ਕਾਰਾਂ ਦੇ ਵਿੱਚ। ਸੋ ਉਸ ਚੱਕਰ ਦੇ ਵਿੱਚ ਸਰੀਰ ਦਾ ਅਸੀਂ ਖਿਆਲ ਨਹੀਂ ਰੱਖ ਪਾਉਂਦੇ। ਜਦੋਂ ਅਸੀਂ ਆਪਣੇ ਸਰੀਰ ਦਾ ਖਿਆਲ ਨਹੀਂ ਰੱਖਦੇ ਤਾਂ ਸਰੀਰ ਸਾਡਾ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ। ਹੁਣ ਕਮਜ਼ੋਰ ਹੋਏ ਸਰੀਰ ਨੂੰ ਇੱਕ ਬਿਮਾਰੀ ਨਹੀਂ ਲੱਗਣੀ, ਛੱਤੀ ਬਿਮਾਰੀਆਂ ਲੱਗਣੀਆਂ। ਤੇ ਜੇ ਤੁਸੀਂ ਇਹ ਛੱਤੀ ਬਿਮਾਰੀਆਂ ਦੂਰ ਕਰਨਾ ਚਾਹੁੰਦੇ ਆ ਤਾਂ ਆਪਣੇ ਸਰੀਰ ਨੂੰ ਫਿੱਟ ਰੱਖਣ ਵਾਸਤੇ lauki ਦਾ ਜੂਸ ਜ਼ਰੂਰ ਪੀਣਾ ਚਾਹੀਦਾ। lauki ਦਾ ਜੂਸ ਰੋਜ਼ਾਨਾ ਪੀਣ ਦੇ ਨਾਲ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਬਿਨਾਂ ਦਵਾਈਆਂ ਤੋਂ ਠੀਕ ਹੋ ਜਾਂਦੀਆਂ। ਅਸੀਂ ਰੋਜ਼ਾਨਾ ਦਵਾਈਆਂ ਖਾਂਦੇ ਆ ਨਾ, lauki ਦਾ ਜੂਸ ਪੀਣਾ ਸ਼ੁਰੂ ਕਰੋ। ਕਿਉਂ ਪੀਣਾ ਦੋਸਤੋ? ਜਿਹੜਾ lauki ਦਾ ਜੂਸ ਹੈ, ਇਹਦੇ ਵਿੱਚ ਕੀ ਹੁੰਦਾ? ਪੋਟਾਸ਼ੀਅਮ, ਆਇਰਨ, ਵਿਟਾਮਿਨ ਤੇ ਇਹਦੇ ਵਿੱਚ ਬਹੁਤ ਹੀ ਮਾਤਰਾ ਦੇ ਵਿੱਚ ਫਾਈਬਰ ਪਾਇਆ ਜਾਂਦਾ। lauki ਦੇ ਜੂਸ ਦੇ ਵਿੱਚ ਪਤਾ ਕੀ ਕਰੋ ਤੁਸੀਂ? ਥੋੜਾ ਜਿਹਾ ਸ਼ਹਿਦ ਮਿਲਾ ਕੇ ਲੈਣਾ ਸ਼ੁਰੂ ਕਰੋ। ਇੱਕ ਬਿਮਾਰੀ ਨਹੀਂ, ਛੱਤੀ ਬਿਮਾਰੀਆਂ ਦੂਰ ਹੋ। lauki ਦਾ ਜੂਸ ਆਪਾਂ ਬਣਾਉਣਾ ਕਿਸ ਤਰੀਕੇ ਨਾਲ ਹੈ, ਤੁਹਾਨੂੰ ਤਰੀਕਾ ਦੱਸੂੰਗਾ, ਵਿਧੀ ਦੱਸੂੰਗਾ, ਟੈਕਨੀਕ ਦੱਸੂੰਗਾ, ਜਿਹਦੇ ਨਾਲ ਤੁਹਾਨੂੰ ਪੂਰਾ ਫਾਇਦਾ ਹੋਊਗਾ। ਪਹਿਲਾਂ ਤੁਹਾਨੂੰ ਸ਼ਾਰਟ ਦੇ ਵਿੱਚ ਇਹਦੇ ਫਾਇਦੇ ਦੱਸ ਦੂੰਗਾ। ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਦਿਲ ਦੀ ਬਿਮਾਰੀ ਆ, ਇਹ ਜੂਸ ਰੋਜ਼ਾਨਾ ਪੀਣ ਦੇ ਨਾਲ ਸਰੀਰ ਦੇ ਵਿੱਚ ਕੀ ਹੁੰਦਾ? ਕੈਲਸਟ੍ਰੋਲ ਦੀ ਮਾਤਰਾ ਜਿਹੜੀ ਹੈ ਨਾ, ਉਹ ਸੰਤੁਲਨ ਬਣੀ ਰਹਿੰਦੀ ਆ। ਉਹਦੇ ਨਾਲ ਕੀ ਹੁੰਦਾ ਕਿ ਹਾਰਟ ਅਟੈਕ ਦਾ ਖਤਰਾ ਨਹੀਂ ਰਹਿੰਦਾ। ਦੂਜੇ ਨੰਬਰ ਤੇ ਬਲੱਡ ਪ੍ਰੈਸ਼ਰ, ਬਹੁਤ ਸਾਰੇ ਲੋਕਾਂ ਨੂੰ ਬੀਪੀ ਦੀ ਸਮੱਸਿਆ ਹੈ। ਇਸ ਵਾਸਤੇ ਜੇ ਤੁਸੀਂ ਇਹ ਜੂਸ ਲਗਾਤਾਰ ਪੀਓਗੇ ਨਾ, ਬਲੱਡ ਦਾ ਜਿਹੜਾ ਸਰਕੂਲੇਸ਼ਨ ਹੈ ਉਹ ਤੇਜ਼ ਹੁੰਦਾ। ਉਹਦੇ ਨਾਲ ਕੀ ਹੁੰਦਾ? ਸਾਡਾ ਬਲੱਡ ਪ੍ਰੈਸ਼ਰ ਕੰਟਰੋਲ ਦੇ ਵਿੱਚ ਰਹਿੰਦਾ। ਤੀਜੇ ਨੰਬਰ ਤੇ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਆ, ਰੋਜ਼ ਸਵੇਰੇ ਇਹ ਜੂਸ ਨਿਰਣੇ ਪੀਣਾ ਸ਼ੁਰੂ ਕਰੋ, ਖਾਲੀ ਪੇਟ। ਇਹਦੇ ਨਾਲ ਕੀ ਹੋਣਾ ਹੈ ਕਿ ਪੀਣ ਦੇ ਨਾਲ ਸਰੀਰ ਦਾ ਜਿਹੜਾ ਮੈਟਾਬੋਲਿਜ਼ਮ ਹੈ ਨਾ, ਉਹ ਵੱਧਦਾ ਆ ਤੇ ਸਾਡੇ ਸਰੀਰ ਦੇ ਵਿੱਚ ਜਿੰਨੀ ਫਾਲਤੂ ਚਰਬੀ ਹੁੰਦੀ ਆ ਉਹ ਆਪਣੇ ਆਪ ਘਟ ਜਾਂਦੀ ਆ ਤੇ ਭਾਰ ਘਟਾਉਣ ਦੇ ਵਿੱਚ ਇਹ ਜੂਸ ਬਹੁਤ ਫਾਇਦਾ ਕਰਦਾ।
ਅਗਲੇ ਨੰਬਰ ਤੇ ਹੈ ਗੈਸ। ਨੱਬੇ ਪਰਸੈਂਟ ਲੋਕਾਂ ਨੂੰ ਗੈਸ ਦੀ ਸਮੱਸਿਆ ਹੈ। ਲੌਕੀ ਦੀ ਜਿਹੜੀ ਤਸੀਰ ਹੈ ਉਹ ਠੰਡੀ ਹੁੰਦੀ ਹੈ। ਰੋਜ਼ਾਨਾ ਤੁਸੀਂ ਇਹ ਜੂਸ ਪੀਓਗੇ, ਜਿਹੜੀ ਤੁਹਾਡੇ ਪੇਟ ਦੇ ਵਿੱਚ, ਛਾਤੀ ਵਿੱਚ ਜਲਨ ਹੁੰਦੀ ਆ, ਉਹ ਠੀਕ ਹੋ ਜਾਊਗੀ। ਸੋ ਜਿਨ੍ਹਾਂ ਲੋਕਾਂ ਨੂੰ ਗੈਸ ਦੀ ਸਮੱਸਿਆ ਰਹਿੰਦੀ ਆ, ਉਹਨਾਂ ਲਈ ਇਹ ਜੂਸ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੁਹਾਨੂੰ ਜੇ ਸ਼ੂਗਰ ਦੀ ਸਮੱਸਿਆ, ਤੁਹਾਡੀ ਸ਼ੂਗਰ ਬਹੁਤ ਜ਼ਿਆਦਾ ਵੱਧਦੀ ਆ, ਇਹ ਜੂਸ ਪੀਣ ਦੇ ਨਾਲ ਸਰੀਰ ਦਾ ਜਿਹੜਾ ਬਲੱਡ ਪ੍ਰੈਸ਼ਰ ਆ ਕੰਟਰੋਲ 'ਚ ਰਹਿੰਦਾ ਹੈ। ਸੋ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਦੀ ਸਮੱਸਿਆ ਆ, ਉਹ ਸਵੇਰੇ ਉੱਠ ਕੇ ਰੋਜ਼ਾਨਾ ਪਹਿਲਾਂ ਇਹ ਜੂਸ ਪੀਓ। ਸਰੀਰ ਦੇ ਵਿੱਚੋਂ ਗਰਮੀ ਨੂੰ ਦੂਰ ਕਰੇ। ਗਰਮੀਆਂ ਦੇ ਮੌਸਮ ਵਿੱਚ ਹਮੇਸ਼ਾ ਕੀ ਹੁੰਦਾ ਸਾਡੇ ਨਾਲ? ਸਾਡਾ ਸਿਰ ਦਰਦ ਕਰਦਾ, ਬਦਹਜ਼ਮੀ ਦੀ ਸਮੱਸਿਆ ਰਹਿੰਦੀ ਹੈ, ਗੈਸ ਬਣਦੀ ਹੈ ਨਾ। ਇਸ ਤੋਂ ਰਾਹਤ ਪਾਉਣ ਲਈ ਤੁਸੀਂ ਕੱਦੂ ਦਾ ਜੂਸ, ਲੌਕੀ ਦਾ ਜੂਸ ਰੋਜ਼ਾਨਾ ਪੀਓ। ਇਹਨੂੰ ਪੀਣ ਦੇ ਨਾਲ ਕੀ ਹੋਊਗਾ? ਸਰੀਰ ਦੇ ਵਿੱਚ ਹੌਲੀ-ਹੌਲੀ ਜਿਹੜੀ ਗਰਮੀ ਆ ਉਹ ਨਿਕਲਣੀ ਸ਼ੁਰੂ ਹੋ ਜਾਂਦੀ। ਹੁਣ ਗੱਲ ਕਰਦੇ ਹਾਂ ਕਬਜ਼ ਦੀ। ਜਿਨ੍ਹਾਂ ਲੋਕਾਂ ਨੂੰ ਕਬਜ਼ ਆ, ਕਬਜ਼ ਦਾ ਕੀ ਹੁੰਦਾ ਆ? ਦੇਖੋ, ਪੰਜਾਂ ਮਿੰਟਾਂ ਦੇ ਵਿੱਚ ਸਾਡਾ ਜਿਹੜਾ ਟਾਇਲਟ ਜਾਣ ਦਾ ਪ੍ਰੋਸੀਜਰ ਆ ਪੂਰਾ ਹੋ ਜਾਂਦਾ। ਪਰ ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਅੱਧਾ ਅੱਧਾ ਪੌਣਾ ਪੌਣਾ ਘੰਟਾ ਟਾਇਲਟ ਵਿੱਚ ਬੈਠੇ ਰਹਿੰਦੇ ਆ। ਹੁਣ ਜੇ ਤੁਹਾਡਾ ਪੇਟ ਠੀਕ ਆ, ਉਹਦੀ ਨਿਸ਼ਾਨੀ ਕੀ ਆ? ਜਦੋਂ ਤੁਸੀਂ ਬੈੱਡ ਤੋਂ ਸਵੇਰ ਨੂੰ ਉੱਠ ਕੇ ਆਪਣੇ ਪੈਰ ਜ਼ਮੀਨ ਤੇ ਲਾਓਗੇ ਤਾਂ ਤੁਹਾਨੂੰ ਪ੍ਰੈਸ਼ਰ ਬਣੇਗਾ, ਟਾਇਲਟ ਆਵੇਗੀ। ਇਹਦਾ ਮਤਲਬ ਤੁਹਾਡਾ ਜਿਹੜਾ ਪੇਟ ਆ ਉਹ ਬਿਲਕੁਲ ਠੀਕ ਆ। ਪਰ ਜਿਨ੍ਹਾਂ ਨੂੰ ਹੁਣ ਕਬਜ਼ ਦੀ ਸਮੱਸਿਆ ਹੋ ਗਈ ਆ, ਉਹ ਕੀ ਕਰਨ? ਦਵਾਈਆਂ ਖਾ ਖਾ ਕੇ ਅੱਕ ਗਏ, ਦਵਾਈਆਂ ਵੀ ਅਸਰ ਨਹੀਂ ਕਰਦੀਆਂ। ਲੌਕੀ ਤੇ ਅਦਰਕ ਦਾ ਜਿਹੜਾ ਜੂਸ ਹੈ ਨਾ, ਇਹਦੇ ਵਿੱਚ ਕੀ ਹੁੰਦਾ? ਫਾਈਬਰ ਬਹੁਤ ਮਾਤਰਾ 'ਚ ਹੁੰਦਾ। ਰੋਜ਼ਾਨਾ ਸੇਵਨ ਕਰੋਗੇ, ਜਿਹੜਾ ਸਾਡਾ ਪਾਚਨ ਸਿਸਟਮ ਹੈ ਨਾ ਉਹ ਸੁਧਰ ਜਾਂਦਾ ਹੈ, ਉਹ ਠੀਕ ਹੋ ਜਾਂਦਾ ਹੈ। ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਹੈ ਸਟਰੋਂਗ ਹੋ ਜਾਂਦਾ ਹੈ। ਫਿਰ ਕੀ ਹੁੰਦਾ? ਜਿਹੜੀ ਕਬਜ਼ ਦੀ ਸਮੱਸਿਆ ਆ ਉਹ ਦੂਰ ਹੋ ਜਾਂਦੀ ਹੈ। ਲੀਵਰ ਦੇ ਵਿੱਚ ਅਕਸਰ ਸਾਡੇ ਸੋਜ ਪੈ ਜਾਂਦੀ ਆ। ਫਰਾਈ ਫੂਡ ਖਾਂਦੇ ਆ, ਤਲਿਆ ਭੁੱਜਿਆ ਖਾਣਾ ਖਾਣ ਦੇ ਨਾਲ, ਸ਼ਰਾਬ ਪੀਣ ਦੇ ਨਾਲ ਲੀਵਰ ਦੇ ਵਿੱਚ ਸੋਜ ਆਉਂਦੀ ਆ। ਹੁਣ ਇਸ ਸੋਜ ਨੂੰ ਦੂਰ ਕਰਨ ਲਈ ਤੁਸੀਂ ਲੌਕੀ ਦਾ ਜੂਸ, ਅਦਰਕ ਦਾ ਜੂਸ ਰੋਜ਼ਾਨਾ ਬਣਾ ਕੇ ਪੀਓ। ਲਾਸਟ ਵਿੱਚ ਮੈਂ ਤੁਹਾਨੂੰ ਇਹਦਾ ਫਾਇਦਾ ਦੱਸਦਾ ਕਿ ਕੈਂਸਰ ਹੋਣ ਦੀ ਜਿਹੜੀ ਸੰਭਾਵਨਾ ਆ ਉਹ ਬਿਲਕੁਲ ਰੁਕ ਜਾਂਦੀ ਆ। ਲੌਕੀ ਦਾ ਜੂਸ ਬਣਾਉਣ ਦੀ ਵਿਧੀ ਕੀ ਆ? ਜੇ ਤੁਸੀਂ ਇਸ ਤਰੀਕੇ ਦੇ ਨਾਲ ਇਹ ਲੌਕੀ ਦਾ ਜੂਸ ਪੀਓਗੇ ਤਾਂ ਸ਼ਰਤੀਆ ਹੀ ਸੌ ਪਰਸੈਂਟ ਜਿੰਨੀਆਂ ਬਿਮਾਰੀਆਂ ਆਪਾਂ ਗਿਣਾਈਆਂ ਆ ਹੌਲੀ ਹੌਲੀ ਠੀਕ ਹੋਣਗੀਆਂ। ਤੁਸੀਂ ਕੀ ਕਰਨਾ ਆ? ਲੌਕੀ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਓ, ਫਿਰ ਇਹਨੂੰ ਛਿੱਲ ਲਓ, ਫਿਰ ਟੁਕੜੇ ਕਰਕੇ ਨਾ ਇਹਨੂੰ ਮਿਕਸੀ ਦੇ ਵਿੱਚ ਪਾ ਦਿਓ। ਹੁਣ ਮਿਕਸੀ ਦੇ ਵਿੱਚ ਥੋੜਾ ਜਿਹਾ ਤੁਸੀਂ ਪਾਣੀ ਪਾਓ, ਨਮਕ ਮਿਲਾਓ ਤੇ ਇਹਦਾ ਜੂਸ ਬਣਾ ਲਓ। ਤੁਸੀਂ ਇਹਦੇ ਵਿੱਚ ਨਾ ਕਾਲੀ ਮਿਰਚ ਵੀ ਯੂਜ਼ ਕਰ ਸਕਦੇ ਆ, ਆਪਣੀ ਮਰਜ਼ੀ ਦੇ ਨਾਲ ਸਵਾਦ ਅਨੁਸਾਰ ਪਾ ਲਓ। ਰੋਜ਼ਾਨਾ ਇਹ ਫਰੈਸ਼ ਜੂਸ ਬਣਾ ਕੇ ਪੀਓ, ਤੁਹਾਨੂੰ ਜਿੰਨੀਆਂ ਸਮੱਸਿਆ ਸਰੀਰ ਦੀਆਂ ਸਾਰੀਆਂ ਹੀ ਠੀਕ ਹੋਣਗੀਆਂ।